ਉਹ ਆਇਆ ਸੀ, ਪਰ ਦੇਰ ਹੋ ਗਈ। ਇੱਕ rakhdi ਦੀ ਸੱਚੀ ਮੁਹੱਬਤ ਤੇ ਤਕਦੀਰ ਦੀ ਤਲਖੀ ਦੀ ਕਹਾਣੀ। ਪਿੰਡ ਰੱਪੋ ਕਲਾਂ ਦੀ ਕੁੜੀ ਰੂਪ ਬਚਪਨ ਤੋਂ ਹੀ ਆਪਣੇ ਵੱਡੇ ਭਰਾ ਮੋਹਨ ਦੀ ਲਾਡਲੀ ਸੀ। ਮਾਂ-ਪਿਓ ਦਾ ਸਾਇਆ ਛੋਟੀ ਉਮਰ ਵਿੱਚ ਹੀ ਉਤਰ ਗਿਆ ਸੀ, ਪਰ ਮੋਹਨ ਨੇ ਪਿਓ ਵਾਂਗ ਉਸ ਦੀ ਪਰਵਰਿਸ਼ ਕੀਤੀ ਸੀ। ਮੋਹਨ ਲਈ ਰੂਪ ਸਿਰਫ਼ ਭੈਣ ਨਹੀਂ, ਉਸ ਦੀ ਦੁਨੀਆ ਸੀ। rakhdi ਉਹਨਾਂ ਦੇ ਰਿਸ਼ਤੇ ਦੀ ਰੂਹ ਸੀ। ਰੂਪ ਹਰੇਕ rakhdi ਉੱਤੇ ਆਪਣੀ ਕਲਾਈ ਵਿੱਚ ਸੋਹਣੀ rakhdi ਪਾਈ ਹੁੰਦੀ, ਪਰ ਪਹਿਲਾਂ ਆਪਣੇ ਭਰਾ ਦੀ ਗੁੱਟ 'ਤੇ rakhdi ਬੰਨ੍ਹਣ ਤੋਂ ਬਿਨਾਂ ਉਹ ਕੁਝ ਨਹੀਂ ਸੀ ਖਾਂਦੀ। ਹਰ ਵਾਰੀ ਉਹ ਇੱਕ ਨਵੀਂ rakhdi ਆਪਣੇ ਹੱਥਾਂ ਨਾਲ ਤਿਆਰ ਕਰਦੀ। ਮੋਹਨ ਹਮੇਸ਼ਾ ਮਾਣ ਨਾਲ ਕਹਿੰਦਾ, "ਮੇਰੀ ਭੈਣ ਦੇ ਹੱਥ ਦੀ rakhdi ਮੇਰੇ ਲਈ ਫੌਜੀ ਵੀਰ ਜਿਹੀ ਹੁੰਦੀ ਹੈ। ਇਹ ਮੈਨੂੰ ਹਰ ਮੁਸੀਬਤ ਤੋਂ ਬਚਾਉਂਦੀ ਹੈ।" ਮੋਹਨ ਨੂੰ ਵਿਦੇਸ਼ ਅਮਰੀਕਾ ਤੋਂ ਨੌਕਰੀ ਦੀ ਪੇਸ਼ਕਸ਼ ਮਿਲੀ। ਘਰ ਦੀ ਹਾਲਤ ਵੇਖ ਕੇ ਉਸਨੇ ਤੁਰਨਾ ਜ਼ਰੂਰੀ ਸਮਝਿਆ। ਜਾਣ ਤੋਂ ਪਹਿਲਾਂ ਰੂਪ ਦੇ ਸਿਰ ਉੱਤੇ ਹੱਥ ਰੱਖ ਕੇ ਕਹਿੰਦਾ, "ਰੂਪ, ਇਸ ਵਾਰ ਸ਼ਾਇਦ rakhdi 'ਤੇ ਨਾ ਆ ਸਕਾਂ, ਪਰ ਕਦੇ ਵੀ ਤੈਨੂੰ ਆਪਣੇ ਤੋਂ ਦੂਰ ਨਹੀਂ ਹੋਣ ਦਿਆਂਗਾ।" ਰੂਪ ਨੇ ਹੱਸ ਕੇ ਕਿਹਾ, "ਤੂੰ ਨਾ ਵੀ ਆਵੀਂ, ਤੇਰੀ ਗੁੱਟ ਲਈ rakhdi ਹਰ ਵਾਰ ਤਿਆਰ ਰਹੇਗੀ।" ਮੋਹਨ ਚਲਾ ਗਿਆ। ਦਿਨ, ਮਹੀਨੇ, ਸਾਲ ਲੰਘਦੇ ਗਏ। ਰੂਪ ਹਮੇਸ਼ਾ rakhdi ਲਈ ਇੱਕ ਨਵੀਂ ਥਾਲੀ ਸਜਾਉਂਦੀ। ਫੇਰ rakhdi ਆਈ। ਮੋਹਨ ਦਾ ਫੋਨ ਆਇਆ। ਉਸਨੇ ਵਾਅਦਾ ਕੀਤਾ ਕਿ ਉਹ rakhdi 'ਤੇ ਜ਼ਰੂਰ ਆਏਗਾ। ਰੂਪ ਨੇ rakhdi ਬਣਾਈ। ਰੂਪ ਨੇ ਉਸ rakhdi ਉੱਤੇ ਆਪਣੇ ਹੱਥ ਨਾਲ ਲਿਖਿਆ ਸੀ, "ਇਹ ਧਾਗਾ ਸਿਰਫ਼ ਰਿਸ਼ਤਾ ਨਹੀਂ, ਇਹ ਮੇਰੇ ਭਰੋਸੇ ਦੀ ਲਕੀਰ ਹੈ। ਤੂੰ ਭਾਵੇਂ ਦੂਰ ਹੋਵੇਂ, ਪਰ ਗੁੱਟ ਮੇਰੀ rakhdi ਰਹੇ। ਇਹ ਮੇਰੇ ਜਿਉਂਦੇ ਰਹਿਣ ਦੀ ਤਾਕਤ ਹੈ।" rakhdi ਵਾਲੇ ਦਿਨ ਉਹ ਸਵੇਰੇ ਤੋਂ ਹੀ ਰਾਹ ਵੇਖ ਰਹੀ ਸੀ। ਥਾਲੀ ਸਜੀ ਹੋਈ ਸੀ, ਮਿਠਾਈ, ਚੰਦਨ, ਦੀਵਾ। ਪਰ ਦਿਨ ਚੜ੍ਹ ਗਿਆ, ਰਾਤ ਆ ਗਈ, ਮੋਹਨ ਨਹੀਂ ਆਇਆ। ਦੂਜੇ ਦਿਨ ਸਵੇਰੇ ਕਿਸੇ ਵਿਦੇਸ਼ੀ ਨੰਬਰ ਤੋਂ ਇੱਕ ਕਾਲ ਆਈ। ਕਾਲ ਵਿੱਚ ਇੱਕ ਅਣਜਾਣੀ ਆਵਾਜ਼ ਸੀ, "ਮੈਡਮ, ਮੋਹਨ ਨੂੰ ਪਰਸੋਂ ਹਾਰਟ ਅਟੈਕ ਆਇਆ ਸੀ। ਉਹ ਆਉਣ ਦੀ ਤਿਆਰੀ ਕਰ ਰਹੇ ਸੀ rakhdi ਲਈ, ਪਰ…" ਰੂਪ ਦੇ ਹੱਥੋਂ ਥਾਲੀ ਡਿੱਗ ਗਈ। ਦੀਵੇ ਦੀ ਲੋਅ ਬੁਝ ਗਈ। ਮਿਠਾਈਆਂ ਥੱਲੇ ਡਿੱਗ ਗਈਆਂ। ਉਹ ਛੱਤ ਦੇ ਵੱਲ ਵੀਰਾਨ ਅੱਖਾਂ ਨਾਲ ਤੱਕਦੀ ਰਹੀ। ਫਿਰ ਠੰਡੀ ਹਵਾ ਵਿੱਚ ਉੱਡ ਰਹੀ rakhdi ਆਪਣੇ ਸੀਨੇ ਨਾਲ ਲਾਈ ਤੇ ਕਹਿੰਦੀ, "ਉਹ ਆਇਆ ਸੀ, ਪਰ ਤਕਦੀਰ ਉਸ ਤੋਂ ਵੀ ਤੇਜ਼ ਸੀ। ਮੈਂ rakhdi ਬੰਨ੍ਹਣ ਲਈ ਰਹਿ ਗਈ ਤੇ ਉਹ ਵਾਅਦਾ ਨਿਭਾ ਕੇ ਵੀ ਰਹਿ ਗਿਆ।" ਉਸ ਦਿਨ ਤੋਂ ਬਾਅਦ ਰੂਪ ਹਰ ਸਾਲ rakhdi ਵਾਲੇ ਦਿਨ ਸਜਦੀ ਤਾਂ ਹੈ, ਪਰ ਉਸ ਦੀ ਥਾਲੀ ਵਿੱਚ ਹੁਣ ਸਿਰਫ਼ ਇੱਕ ਜਿੰਨਾ ਚੰਦਨ, ਇੱਕ ਦੀਵਾ ਤੇ ਇੱਕ ਪੁਰਾਣੀ rakhdi ਹੁੰਦੀ ਹੈ, ਜੋ ਮੋਹਨ ਦੀ ਗੁੱਟ ਤੋਂ ਮਿਲੀ ਸੀ। ਨਾ ਕੋਈ ਰੌਣਕ, ਨਾ ਖੁਸ਼ੀ। ਪਰ ਇਮਾਨਦਾਰੀ ਨਾਲ ਕਿਹਾ ਜਾਵੇ, ਉਹ rakhdi ਅਜੇ ਵੀ ਰੂਪ ਦੇ ਹੱਥਾਂ ਵਿੱਚ ਨਹੀਂ, ਸੱਜੀ ਗੁੱਟ 'ਤੇ ਬੰਨ੍ਹੀ ਹੋਈ ਲੱਗਦੀ ਏ। ਸੁਨੇਹਾ: ਕਈ ਵਾਰ ਜ਼ਿੰਦਗੀ ਵਿੱਚ rakhdi ਦੀ ਥਾਲੀ ਤਿਆਰ ਰਹਿ ਜਾਂਦੀ ਹੈ, ਪਰ ਜਿਸ ਲਈ ਤਿਆਰ ਕੀਤੀ ਜਾਂਦੀ ਹੈ, ਉਹ ਨਹੀਂ ਆਉਂਦਾ।